ਜਿਹੜੇ ਬੰਦਿਆਂ ਨੂੰ ਮੇਰੇ ਤੋਂ ਦਿੱਕਤ ਆ ਕਿ Nishant Sharma ਤੂੰ ਆਹ ਕੰਮ ਕੀਤਾ, ਆ ਜਾਣ ਸਵਾਲਾਂ ਦਾ ਜਵਾਬ ਦੇਣਾ ਤਿਆਰ ਆ ਮੈਂ। ਦੱਸਣਾ ਸਹੀ ਮੈਂ ਕੀ ਗਲਤ ਕੀਤਾ। ਇਹ ਉਹ ਬੰਦੇ ਨੇ ਜਿਨ੍ਹਾਂ ਦੀ ਦੁਕਾਨਦਾਰੀ ਖਾਲਿਸਤਾਨ ਦੇ ਨਾਂ 'ਤੇ ਚੱਲਦੀ ਆ, ਉਹਨਾਂ ਨੂੰ ਵੀ ਪਤਾ ਖਾਲਿਸਤਾਨ ਨਹੀਂ ਬਣਨਾ। ਉਹ ਪੰਨੂ ਛੰਨੂ ਜਾਂ ਕਿੱਥੇ ਆ ਵਿਚਾਰਾ, ਬਾਹਰ ਜਾ ਕੇ ਭੌਂਕੀ ਜਾਂਦਾ। ਇਹ ਲੋਕ ਨਾ ਤਾਂ ਸੱਚੇ ਸਿੱਖ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਨਾ ਸੱਚੇ ਦੇਸ਼ ਭਗਤ ਨੇ। ਪੜ੍ਹਿਆ ਲਿਖਿਆ ਸਿੱਖ, ਸਮਝਦਾਰ ਸਿੱਖ ਕਦੇ ਖਾਲਿਸਤਾਨ ਦੀ ਗੱਲ ਨਹੀਂ ਕਰਦਾ। ਕੋਈ ਵੀ ਟਾਈਮ ਰੱਖ ਲਓ, ਕੋਈ ਵੀ ਟਾਈਮ ਰੱਖ ਲਓ, ਖੁੱਲ੍ਹੀ ਡਿਬੇਟ ਰੱਖ ਲਓ। ਜਿਹੜੇ ਬੰਦਿਆਂ ਨੂੰ ਮੇਰੇ ਤੋਂ ਦਿੱਕਤ ਆ ਕਿ Nishant Sharma ਤੂੰ ਆਹ ਕੰਮ ਕੀਤਾ, ਆ ਜਾਣ ਸਵਾਲਾਂ ਦਾ ਜਵਾਬ ਦੇਣਾ ਤਿਆਰ ਆ ਮੈਂ। ਦੱਸਣਾ ਸਹੀ ਮੈਂ ਕੀ ਗਲਤ ਕੀਤਾ। ਜਿਹੜੀ ਗੱਲ ਤੁਸੀਂ ਪੁੱਛ ਰਹੇ ਵੀ ਕਿਹੜੇ ਬੰਦੇ ਆ, ਇਹ ਉਹ ਬੰਦੇ ਨੇ ਜਿਨ੍ਹਾਂ ਦੀ ਦੁਕਾਨਦਾਰੀ ਖਾਲਿਸਤਾਨ ਦੇ ਨਾਂ 'ਤੇ ਚੱਲਦੀ ਆ। ਉਹਨਾਂ ਨੂੰ ਵੀ ਪਤਾ ਖਾਲਿਸਤਾਨ ਨਹੀਂ ਬਣਨਾ, ਬਣਨ ਦੋ ਖਾਲਿਸਤਾਨ। ਇੱਕ SHO ਨਹੀਂ ਮਾਨ, ਉਹ ਪੰਨੂ ਛੰਨੂ ਜਾਂ ਕਿੱਥੇ ਆ ਵਿਚਾਰਾ, ਬਾਹਰ ਜਾ ਕੇ ਭੌਂਕੀ ਜਾਂਦਾ। ਆ ਕੱਲ੍ਹ ਪਰਸੋਂ ਵੀਡੀਓ ਉਹਦੀ ਆ ਰਹੀ ਸੀ, ਉਹ ਕਿਤੇ ਗੁਰੂ ਘਰ 'ਚ ਗਿਆ, ਉਹਦੇ ਨਾਲ ਜਿਹੜੇ PSO ਉਹਨਾਂ ਨੇ ਸਿਰ 'ਤੇ ਉਹ ਨਹੀਂ ਬੰਨਿਆ ਸੀਗਾ ਕੱਪੜਾ ਵਗੈਰਾ। ਸੋ ਇਹ ਲੋਕ ਨਾ ਤਾਂ ਸੱਚੇ ਸਿੱਖ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਨਾ ਸੱਚੇ ਦੇਸ਼ ਭਗਤ ਨੇ। ਸਿੱਖ ਕਮਿਊਨਿਟੀ ਦੇ ਕਹਿੰਦੇ ਸਾਡੇ ਨਾਲ ਧੱਕਾ ਹੋਇਆ, ਸਾਡੇ ਨਾਲ ਆਜ਼ਾਦੀ ਹੋਈ, ਕੀ ਧੱਕਾ ਹੋਇਆ ਦੱਸੋ? ਮਨਮੋਹਨ ਸਿੰਘ ਜੀ ਕੌਣ ਸੀਗੇ? ਸਰਦਾਰ ਬੂਟਾ ਸਿੰਘ ਜੀ ਕੌਣ ਸੀ? ਭਾਰਤੀ ਫੌਜ ਦੇ ਮੁਖੀ ਕੌਣ ਰਹੇ ਆ? ਇੰਡੀਅਨ ਨੇਵੀ ਦੇ ਮੁਖੀ ਕੌਣ ਰਹੇ ਆ? ਏਅਰ ਫੋਰਸ ਦੇ ਮੁਖੀ ਕੌਣ ਰਹੇ ਆ? ਪ੍ਰਧਾਨ ਮੰਤਰੀ ਕੌਣ ਰਹੇ ਨੇ? ਰਾਸ਼ਟਰਪਤੀ ਇੱਕ ਸਿੱਖ ਰਹੇ ਨੇ। ਭਗਵੰਤ ਸਿੰਘ ਮਾਨ ਕੌਣ ਨੇ? ਪ੍ਰਕਾਸ਼ ਸਿੰਘ ਬਾਦਲ ਕੌਣ ਸੀ? ਕੈਪਟਨ ਅਮਰਿੰਦਰ ਸਿੰਘ ਕੌਣ ਹੈ? ਹੁਣ ਦੱਸੋ। ਹੁਣ ਦੇਖੋ, ਇੱਕ ਵਾਰ ਸੂਰੀ ਸਾਹਿਬ ਦੇ ਬਿਆਨ ਦੀ ਨਾ ਕੰਟਰੋਵਰਸੀ ਹੋ ਗਈ ਸੀ ਕਿ 2%, ਉਹਨਾਂ ਨੇ ਕੀ ਕਿਹਾ ਸੀ ਕਿ 2-4% ਲੋਕ ਨੇ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ। ਪੜ੍ਹਿਆ ਲਿਖਿਆ ਸਿੱਖ, ਸਮਝਦਾਰ ਸਿੱਖ ਕਦੇ ਖਾਲਿਸਤਾਨ ਦੀ ਗੱਲ ਨਹੀਂ ਕਰਦਾ। ਕੁਛ ਲੋਕ ਨਾ ਜਿਹੜੇ ਦੇਖੋ, ਉਹਨਾਂ ਦਾ ਕੰਮ ਕੀ ਆ, ਅੱਜ ਸਾਡੇ ਸੰਗਠਨ 'ਚ ਨੇ, ਕੱਲ੍ਹ ਨੂੰ ਪਟਿਆਲੇ ਤੋਂ ਪਵਨ ਗੁਪਤਾ ਜੀ ਉਹਨਾਂ ਨਾਲ ਚੱਲ ਜਾਣਗੇ, ਪਰਸੋਂ ਨੂੰ ਟੰਡਨ ਜੀ ਨਾਲ ਚੱਲ ਜਾਣਗੇ, ਜਿਨ੍ਹਾਂ ਦੀ ਆਤਮਾ ਕਿਤੇ ਤ੍ਰਿਪਤ ਨਹੀਂ ਹੁੰਦੀ। ਹੁਣ ਸਾਡੇ ਨਾਲ ਕੁਛ ਲੋਕ ਜਿਹੜੇ ਸੰਗਠਨ 'ਚ ਹੈਗੇ ਨੇ, ਇਸ਼ਾਂਤ ਜੀ ਆ ਜਲੰਧਰ ਤੋਂ, ਰਵੀ ਸ਼ਰਮਾ ਜੀ ਪਠਾਨਕੋਟ ਤੋਂ ਨੇ, ਸੰਜੇ ਕੁਮਰੀਆ ਜੀ ਅੰਮ੍ਰਿਤਸਰ ਤੋਂ ਨੇ। ਪਤਾ ਨਹੀਂ ਕਿੰਨੇ ਸਾਲਾਂ ਤੋਂ ਅਸੀਂ ਜੁੜੇ ਹੋਏ ਹਾਂ। ਜੇ ਦੋ ਦੋ ਮਹੀਨੇ ਗੱਲ ਨਾ ਹੋਵੇ ਵੀ ਇੱਕ ਦੂਜੇ ਲਈ ਜਾਨ ਦਿੰਦੇ ਹਾਂ। ਹਰ ਸੰਗਠਨ ਦੇ ਵਿੱਚ ਦੋ ਚਾਰ ਇੱਦਾਂ ਦੇ ਹੁੰਦੇ ਨਮੂਨੇ, ਕੋਈ ਕਰਨਾ ਵਿੱਚ। ਮੇਨ ਜਿਹੜੀ ਗੱਲ ਆ, ਮੇਨ ਜਿਹੜਾ ਮੋਟਿਵ ਹੈ, ਸਾਨੂੰ ਸਭ ਨੂੰ ਆਪਣੇ ਮਾਤਾ ਪਿਤਾ ਦੀ ਜਿਹੜੀ ਹੈ ਸੇਵਾ ਕਰਨੀ ਚਾਹੀਦੀ ਹੈ। ਤਾਂ ਪਹਿਲਾਂ ਮਾਤਾ ਪਿਤਾ ਦੀ ਸੇਵਾ, ਇਹ ਨਹੀਂ ਹੈ ਕਿ ਮੈਂ 12 ਘੰਟੇ ਦਾ ਪਾਠ ਕਰਾਂ, ਘਰੇ ਮੇਰੇ ਮਾਤਾ ਪਿਤਾ ਨੂੰ ਮੈਂ ਰੋਟੀ ਨਾ ਪੁੱਛਾਂ। ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ। ਦੇਖੋ, ਇੱਕ ਮੈਂ ਸੰਤ ਦੀ ਵੀਡੀਓ ਦੇਖ ਰਿਹਾ ਸੀ, ਕਹਿੰਦਾ ਤੁਸੀਂ ਜਿੰਨੀ ਮਰਜ਼ੀ MBA, MBA, PhD ਕਰ ਲਓ, ਅਗਲੇ ਜਨਮ 'ਚ ਫਿਰ ਕਾ ਖਾ ਸਿੱਖਣਾ ਪੈਣਾ। ਪਰ ਕਹਿੰਦਾ ਜਿੰਨਾ ਤੁਸੀਂ ਕਹਿੰਦਾ ਪ੍ਰਭੂ ਦਾ ਨਾਮ ਲੈ ਲਓਗੇ, ਜੇ 100 ਵਾਰ ਵਾਹਿਗੁਰੂ ਦਾ ਨਾਮ ਲਿਆ ਨਾ, ਅਗਲੇ ਜਨਮ 'ਚ 101ਵਾਂ ਸ਼ੁਰੂ ਹੋਣਾ, 100 ਖਤਮ ਨਹੀਂ ਹੋਣੇ।
ਪ੍ਰੇਮਾਨੰਦ ਜੀ ਮਹਾਰਾਜ ਜੀ ਦੀ ਇੰਟਰਵਿਊ ਅੱਜ ਦੀ ਹੈ, ਉਹ ਕਹਿੰਦੇ ਵੀ ਜੇ ਤੁਸੀਂ MA MP ਕਰ ਲਈ, ਤੁਹਾਡੀ ਡੈਥ ਹੋ ਗਈ, ਅਗਲੇ ਜਨਮ 'ਤੇ ਫਿਰ ਤੋਂ ਕਾ ਖਾ ਸਿੱਖਣਾ ਪੈਣਾ, ਤੁਹਾਡੀ ਪਿਛਲੀ ਪੜ੍ਹਾਈ ਕੰਮ ਨਹੀਂ ਨਾ ਆਉਣੀ। ਪਰ ਜੇ ਤੁਸੀਂ ਪ੍ਰਭੂ ਦਾ ਸਿਮਰਨ 100 ਵਾਰ ਲਿਆ ਤਾਂ ਅਗਲੀ ਵਾਰ ਅਗਲੇ ਜਨਮ 'ਚ ਤੁਹਾਡਾ ਨਾਮ 101ਵੀਂ ਵਾਰ ਲਓਗੇ ਤਾਂ 101ਵੀਂ ਵਾਰ ਸ਼ੁਰੂ ਹੋਣਾ ਉਹ। ਸੋ ਕਹਿਣ ਦਾ ਮਤਲਬ ਜਿੰਨਾ ਹੋ ਸਕਦਾ ਪ੍ਰਭੂ ਦਾ ਸਿਮਰਨ ਕਰੋ, ਸਭ ਕੁਝ ਮਿਲ ਜਾਣਾ ਇੱਥੇ।